ਹਾਂਜੀ ਸੰਗਰੂਰ ਸ਼ਹਿਰ ਵਾਲਿਓ, ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਬਹੁਤ ਹੀ ਵਧੀਆ ਆਫਰ, ਜੋ ਕਿ 1 ਤਰੀਕ ਤੋਂ ਲੈ ਕੇ ਰੱਖੜੀਆਂ ਤੱਕ ਲਗਾਤਾਰ ਜਾਰੀ ਰਹੂਗਾ। ਤੇ ਮਿਲਾਉਣਾ ਵੀਰ ਨੂੰ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਐਡਰੈਸ ਦੱਸ ਦੇਵਾਂ। ਜਦੋਂ ਬੱਸ ਅੱਡੇ ਤੋਂ ਆਪਾਂ ਛੋਟੇ ਚੌਂਕ ਵੱਲ ਆਉਂਦੇ ਹਾਂ, ਖੱਬੇ ਹੱਥ ਹੈ ਖਾਨ ਟੇਲਰ ਤੋਂ ਟੋਟਲੀ 10-15 ਦੁਕਾਨਾਂ ਛੱਡ ਕੇ ਖੱਬੇ ਹੱਥ Manoj Footwear ਸੰਗਰੂਰ। ਹਾਂ ਵੀਰ, ਕੀ ਸੇਲ ਆਪਣੀ?
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਆਪਾਂ ਜਿਵੇਂ ਕਿ ਆਈ ਵਾਰ ਹਰ ਸਾਲ ਦੀ ਤਰ੍ਹਾਂ ਆਪਾਂ ਸੇਲ ਲਗਾਉਂਦੇ ਹਾਂ, ਇਸ ਵਾਰ ਵੀ ਆਪਾਂ ਸੇਲ ਲੈ ਕੇ ਆਏ ਹਾਂ। ਆਪਾਂ ਨੇ ਪਹਿਲੀ ਗੱਲ ਤਾਂ ਦੇਖੋ, ਸਾਰਾ ਮਾਲ ਫਰੈਸ਼ ਹੈ ਜੀ ਆਪਣਾ, ਕੋਈ ਪੁਰਾਣਾ ਨਹੀਂ ਹੈਗਾ, ਕੋਈ ਨਵਾਂ ਨਹੀਂ ਹੈਗਾ। ਸਿਰਫ 4-400 ਰੁਪਏ ਆਪਾਂ ਬੂਟਾਂ ਦੀ ਸੇਲ ਲਗਾਈ ਹੋਈ ਹੈ। ਆ ਜਿਵੇਂ ਕਿ ਆ ਸਾਰੀ ਵੈਰਾਈਟੀ ਤੇ ਨਿਗਾਹ ਮਾਰੋ ਜੀ, ਆ ਦੇਖੋ 4-400 ਰੁਪਏ ਸੇਲ ਹੈ ਜੀ ਇਹ।
ਜਿਵੇਂ ਤੁਸੀਂ ਦੇਖ ਰਹੇ ਹੋ, ਮਾਲ ਪੂਰਾ ਭਰਿਆ ਹੋਇਆ ਵੀਰ ਦਾ, ਉੱਪਰ ਵੀ ਤੇ ਨੀਚੇ ਵੀ ਦੋਨੇ ਫਲੋਰ ਜਿਹੜੇ ਫੁੱਲ ਨੇ। ਤੁਸੀਂ ਵਧੀਆ ਮੌਕਾ ਗਾ।
ਸਾਰੇ ਸਾਈਜ਼ ਮਿਲ ਜਾਣਗੇ ਜੀ, 6 ਤੋਂ ਲੈ ਕੇ 10 ਨੰਬਰ ਤੱਕ ਫਰੈਸ਼ ਸਟਾਕ ਹੈ, ਜਦੋਂ ਮਰਜ਼ੀ ਆ ਜਾਓ, ਰੱਖੜੀਆਂ ਤੱਕ ਪੂਰੀ ਫੁੱਲ ਵੈਰਾਈਟੀ ਮਿਲੂਗੀ ਜੀ। 4-400 ਰੁਪਏ, 6 ਤੋਂ ਲੈ ਕੇ 10 ਨੰਬਰ ਤੱਕ ਸਾਰੀ ਵੈਰਾਈਟੀ ਮਿਲੂਗੀ ਜੀ।
ਇਕੱਲੇ ਸਪੋਰਟਸ ਸ਼ੂਜ਼ ਹੀ ਨੇ ਜਾਂ ਫਿਰ ਹੋਰ ਵੀ ਨੇ ਵੀਰ?
ਸਾਰਾ ਮਾਲ ਹੈ ਜੀ। ਆ ਚੱਪਲਾਂ ਦੀ ਵੈਰਾਈਟੀ ਦੇਖੋ ਜੀ, ਸਿਰਫ ਨਾਈਕੀ ਐਡੀਡਾਸ ਵਾਲੀਆਂ ਸਿਰਫ ਆ ਦੇਖੋ 350 ਰੁਪਏ ਵਾਲੀ ਸਿਰਫ 150 ਰੁਪਏ ਵਿੱਚ ਜੀ ਇਹ।
ਕੀ ਬਾਤ ਹੈ।
ਆ ਸ਼ੂਜ਼ ਦੀ ਸਾਰੀ ਵੈਰਾਈਟੀ ਦੇਖੋ ਤੁਸੀਂ, ਨਿਗਾਹ ਮਾਰੋ, ਲਕੋਸਟੇ ਦਾ ਜੀ ਇਹ।
ਮਾਲ ਕਾਹਦਾ ਹੈ ਵੀਰੇ ਇਹ?
ਇਹ ਸਾਰਾ ਫਰੈਸ਼ ਹੈ ਜੀ, ਮਾਲ ਅੱਜ ਹੀ ਆਏਗਾ ਜੀ ਸਾਰਾ ਇਹ। ਇਹ ਰੱਖੜੀਆਂ ਤੱਕ ਮੇਲਾ ਚੱਲੂਗਾ ਜੀ ਇਹ। ਆਪਾਂ ਆਈ ਸਾਲ, ਪਿਛਲੇ ਵਾਰ ਵੀ ਆਪਣੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀਗੀ, ਐਤਕੀ ਵੀ ਆਪਾਂ ਨੂੰ ਬਹੁਤ ਰਿਸਪੌਂਸ ਮੁੰਡਿਆਂ ਦਾ, ਦੋਸਤਾਂ ਦਾ ਮਿਲਿਆ ਵੀ ਤੁਸੀਂ ਸੇਲ ਲਗਾਓ, ਸੇਲ ਲਗਾਓ। ਇਸ ਲਈ ਆਪਾਂ 1 ਤੋਂ ਲੈ ਕੇ ਆਪਾਂ ਰੱਖੜੀਆਂ ਤੱਕ ਇਹ ਸੇਲ ਲੱਗੂਗੀ। ਆ ਦੇਖੋ ਫੋਰਮਲ ਸ਼ੂਜ਼ ਜੀ, ਆ ਸਪੋਰਟ ਸ਼ੂ, ਆ ਵੈਰਾਈਟੀ ਸਾਰੀ ਆਪਾਂ ਨੇ ਇਹ ਸਟਾਕ ਕਲੀਅਰ ਕਰਨਾਗਾ ਜੀ 4-400 ਰੁਪਏ ਜੀ। ਆ ਸਾਰਾ ਮਾਲ ਦੇਖੋ ਜੀ, ਇਹ ਆਪਣਾ ਸਾਰਾ ਫਰੈਸ਼ ਮਾਲ ਹੈ ਜੀ, ਸਿਰਫ 4-400 ਰੁਪਏ ਵਿੱਚ। ਆ ਤੁਹਾਨੂੰ ਕੁੜਤੇ ਪਜਾਮੇ ਨਾਲ ਪਾਉਣ ਵਾਲੇ ਫੋਰਮਲ ਨਾਲ, ਆ ਦੇਖੋ ਬੂਟ ਕੱਟ ਪਾਉਣ ਵਾਲੀਆਂ ਜੁੱਤੀਆਂ, ਰਕਾਬੀਆਂ, ਬੈਲੀਆਂ, ਸਿਰਫ ਓਨਲੀ 4-400 ਰੁਪਏ ਵਿੱਚ। ਪਰਾਡਾ ਦੀ ਜੁੱਤੀ ਜਿਹੜੀ ਕਿ ਆਮ ਤੁਹਾਨੂੰ ਮਾਰਕੀਟ ਪ੍ਰਾਈਸ ਇਹਦਾ 800, 900, 1000 ਰੁਪਏ ਤੋਂ ਘੱਟ ਨਹੀਂ ਮਿਲਣੀ, ਆਪਣੇ ਕੋਲ ਸਿਰਫ ਓਨਲੀ 400 ਰੁਪਏ ਵਿੱਚ। ਆ ਵੈਰਾਈਟੀ ਦੇਖੋ, ਸਟਾਕ ਆਪਣੇ ਕੋਲ ਪੂਰਾ ਫੁੱਲ ਹੈ ਜੀ, ਸਟਾਕ ਦੀ ਕੋਈ ਕਮੀ ਨਹੀਂ ਹੈਗੀ। ਵੀਡੀਓ ਨੂੰ ਵੱਧ ਤੋਂ ਵੱਧ ਪਲੀਜ਼ ਸਾਰੇ ਜਾਣੇ ਸ਼ੇਅਰ ਕਰਿਓ। ਆ ਵੈਰਾਈਟੀ ਦਿਖਾਓ ਜੀ ਹੋਰ। ਆ ਦੇਖੋ 4-400 ਰੁਪਏ, ਆ ਲਓ ਜੀ 4-400 ਰੁਪਏ।
ਕੀ ਬਾਤ ਹੈ। ਇਹ ਕੁੜਤੇ ਪਜਾਮੇ ਵਾਲੀ ਇਹ?
ਹਾਂ ਜੀ ਹਾਂ, ਇਹਨੂੰ ਜੀਨ ਨਾਲ ਪਾਓ, ਕੁੜਤੇ ਪਜਾਮੇ ਨਾਲ ਪਾਓ, ਫੋਰਮਲ ਨਾਲ ਪਾਓ। ਮਾਲ ਆਪਣੇ ਕੋਲ ਆ ਦੇਖੋ ਜੀ, ਸਟਾਕ ਪੂਰਾ ਫੁੱਲ ਹੈ। ਤੁਹਾਨੂੰ ਇੱਕ ਆਫਰ ਹੋਰ ਦਿਖਾਵਾਂਗੇ ਜਿਹੜੀ ਕਿ ਪੂਰੇ ਸੰਗਰੂਰ ਪੰਜਾਬ ਦੇ ਵਿੱਚ ਗਾਰੰਟੀ ਆ, ਉਹ ਰੇਟ ਕੋਈ ਨਹੀਂ ਦੇ ਸਕਦਾ ਜਿਹੜਾ ਰੇਟ ਆਪਾਂ ਦੇਵਾਂਗੇ। ਆ ਸਿਰਫ ਮੁਲਾਜ਼ਮਾਂ ਲਈ, ਆ ਦੇਖੋ ਪੁਲਿਸ ਵੀਰ ਭਾਈਆਂ ਲਈ, ਆਪਣੇ ਲਈ 4-400 ਰੁਪਏ ਵਿੱਚ। 6 ਤੋਂ ਲੈ ਕੇ 11-12 ਨੰਬਰ ਤੱਕ ਇਹ ਆਪਣੇ ਸਾਰੇ size double double triple size ਨੇ ਜੀ, ਜਦੋਂ ਮਰਜ਼ੀ ਆ।
ਇਹ ਸ਼ੂਜ਼ ਮੈਂ ਨਾਰਮਲੀ ਕਈ ਵਾਰ ਲੈਤੇ ਨੇ, 800-900 ਤੋਂ ਘੱਟ ਮੈਨੂੰ ਕਿਤੇ ਅੱਜ ਤੱਕ ਬਾਜ਼ਾਰ ਚੋਂ ਨਹੀਂ ਮਿਲਿਆ।
ਇਹ ਆਪਣੇ ਕੋਲੇ ਵੀ 800-900 ਤੋਂ ਘੱਟ ਆਪਾਂ ਕਿਸੇ ਨੂੰ ਨਹੀਂ ਦਿੱਤਾ, ਪਰ ਹੁਣ ਸਿਰਫ ਰੱਖੜੀਆਂ ਤੱਕ ਆਫਰ ਹੈ ਜੀ ਇਹਦਾ 400 ਰੁਪਏ ਵਿੱਚ ਜੀ। ਆਹ ਦੇਖੋ ਸ਼ੂਜ਼ ਦੀ ਵੈਰਾਈਟੀ ਦੇਖੋ, ਸਿਰਫ 400 ਰੁਪਏ ਵਿੱਚ ਜੀ।
ਕੀ ਬਾਤ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਭ ਨੂੰ ਪਤਾ ਲੱਗ ਜਾਵੇ।
ਇਹ ਸਾਰੇ 4-400 ਵਾਲੇ ਨੇ ਵੀਰੇ?
ਕੋਈ ਸਾਰਾ 4-400 ਰੁਪਏ ਵਿੱਚ ਜੀ, ਜਿਹੜਾ ਮਰਜ਼ੀ ਸ਼ੂਜ਼ ਚੱਕੋ 400 ਰੁਪਏ ਆਪਾਂ।
ਬਾਈ ਜਿਹੜਾ ਪਹਿਲਾਂ ਆ ਗਿਆ ਇਹ ਪਹਿਲਾਂ ਲੈ ਜਾਊਗਾ, ਬਾਅਦ ਚ ਨਾ ਕਹੋ ਕਿ ਸਟਾਕ ਖਤਮ ਹੋ ਗਿਆ।
ਹਾਂ, ਇਹ ਆ ਸਕੈਚਰ ਜਿਹਦੀ ਸਭ ਤੋਂ ਵੱਧ ਡਿਮਾਂਡ ਹੈ, ਸਭ ਤੋਂ ਵੱਧ ਰਿਸਪੌਂਸ ਹੈ, ਓਨਲੀ ਸਿਰਫ 400 ਰੁਪਏ ਵਿੱਚ। ਇਹਦੇ ਵਿੱਚ ਦੋ ਡਿਜ਼ਾਈਨ ਹੋਰ ਨੇ, ਆਹ ਦਿਖਾ ਭਾਈ, ਦੋ ਡਿਜ਼ਾਈਨ ਹੋਰ ਆਓ, ਇੱਧਰ ਆ ਰੋਹਿਤ, ਆਹ ਕੱਢੋ ਇਹਦੇ ਨਾਲ ਦੇ ਤਿੰਨ ਰੰਗ, ਆਹ ਹੋਰ ਨੇ ਇਹਦੇ 'ਚ ਤਿੰਨ ਰੰਗ। ਆਹ ਦੇਖੋ ਤੁਸੀਂ ਜੀ, ਸਿਰਫ ਆ ਜਿਵੇਂ ਆਪਣੇ ਸਪੋਰਟਸਮੈਨਾਂ ਲਈ, ਖੇਡਾਂ ਲਈ, ਜਿੰਮ ਜੁੰਮ ਦੇ ਵਿੱਚ ਪਾਉਣ ਲਈ ਸਿਰਫ 4-400 ਰੁਪਏ ਵਿੱਚ ਜੀ। ਆਹ ਦੇਖੋ ਐਡੀਡਾਸ ਦਾ ਸ਼ੂਜ਼ ਹੈ ਜੀ ਇਹ,
ਇਹ ਵੀ 400 ਚ।
ਸਿਰਫ 400 ਰੁਪਏ ਵਿੱਚ ਜੀ। ਰੱਖੜੀਆਂ ਤੱਕ ਆਫਰ ਹੈ 400 ਰੁਪਏ ਵਿੱਚ ਜੀ। ਆਹ ਦੇਖੋ ਸਾਰਾ ਸਟਾਕ ਆਪਾਂ ਨੇ ਕਲੀਅਰ ਕਰਨਾਗਾ ਜੀ। ਆਹ ਦੇਖੋ ਜੀ, ਸਿਰਫ 400 ਰੁਪਏ ਵਿੱਚ ਜੀ। ਸਕੈਚਰ ਸ਼ੂਜ਼ ਤਿੰਨ ਕਲਰ ਨੇ, ਸਾਈਜ਼ 6 ਤੋਂ ਲੈ ਕੇ 11-12 ਨੰਬਰ ਤੱਕ ਸਾਈਜ਼ ਨੇ। ਕਿਸੇ ਨੇ ਘਰ ਬੈਠੇ ਵੀ ਆਰਡਰ ਕਰਨਾ, ਉਹਨੂੰ ਘਰ ਬੈਠੇ ਵੀ ਅਸੀਂ ਆਰਡਰ ਕਰਕੇ ਚੀਜ਼ ਪਹੁੰਚਾ ਦਾਂਗੇ। ਆਰਡਰ ਮੋਬਾਈਲ ਨੰਬਰ ਆਪਣਾ ਹੈਗਾ 7986797794।
ਇੱਕ ਵਾਰੀ ਮੋਬਾਈਲ ਨੰਬਰ ਦੱਸ ਦਿਓ।
ਸਕਰੀਨ ਤੇ ਸਾਰਾ ਐਡਰੈਸ ਦਿੱਤਾ ਹੋਇਆ ਹੋਊਗਾ।